ਰੋਜਾ ਸ਼ਰੀਫ ਫਤਹਿਗੜ ਸਾਹਿਬ ਵਿਖੇ ਜੰਮੂ ਤੋਂ ਯਾਤਰਾ ਤੇ ਆਏ ਇੱਕ ਸ਼ਰਧਾਲੂ ਨੂੰ ਨਿਹੰਗ ਸਿੰਘਾਂ ਵੱਲੋਂ ਕੁੱਟ-ਮਾਰ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਨਿਹੰਗ ਸਿੰਘਾਂ ਦੇ ਬਾਣੇ ਵਿੱਚ ਕੁੱਟਮਾਰ ਕਰਦਿਆਂ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ। ਜੰਮੂ ਕਸ਼ਮੀਰ ਤੋਂ ਆਏ ਕੁੱਟਮਾਰ ਵਿੱਚ ਜ਼ਖਮੀ ਹੋਏ ਇਸ ਸ਼ਰਧਾਲੂ ਨੂੰ ਇਲਾਜ ਲਈ ਸਿਵਲ ਹਸਪਤਾਲ ਫਤਹਿਗੜ੍ਹ ਸਾਹਿਬ ਵਿਖੇ ਭਰਤੀ ਕਰਵਾਇਆ ਗਿਆ।
ਸਾਡੇ ਜਿਹੜਾ ਰੋਜ਼ਾ ਸ਼ਰੀਫ ਦੀ ਸਾਹਮਣੇ ਵਾਲੀ ਸੜਕ ਹੈ, ਉਹਦੇ ਉੱਪਰ ਇੱਕ ਕੋਈ ਕਸ਼ਮੀਰ ਤੋਂ ਬੰਦੇ ਆਏ ਹੋਏ ਸੀਗੇ। ਉਹਨਾਂ ਨੂੰ ਜਿਵੇਂ ਤਿੰਨ ਲੋਕਾਂ ਨੇ ਜਿਹੜੇ ਨਿਹੰਗ ਦੇ ਬਾਣੇ 'ਚ ਸੀਗੇ, ਉਹਨਾਂ ਨੇ ਉਹਨੂੰ ਫੜ ਕੇ ਕੁੱਟਿਆ। ਉਹਨੂੰ ਪਹਿਲਾਂ ਘੜੀਸ ਕੇ ਜਿਵੇਂ ਰੋਜ਼ਾ ਅੰਦਰ ਕੰਪਲੈਕਸ ਵਾਲੇ ਪਾਸੇ ਲੈ ਗਏ ਤੇ ਸਾਨੂੰ ਉੱਥੋਂ ਇਤਲਾਹ ਆ ਗਈ ਸੀਗੀ, ਸਾਡੀ ਟੀਮ ਫਿਰ ਪਹੁੰਚ ਗਈ ਸੀਗੀ। ਜਿਹੜਾ ਬੰਦਾ ਹੈਗਾ ਉਹ ਹੈਗਾ ਮੁਦਾਸਿਰ ਅਹਿਮਦ ਡਾਰ ਹੈ, ਬਾਦੀਪੁਰ ਦਾ। ਇਹ ਇੱਥੇ ਮੱਥਾ ਟੇਕਣ ਆਏ ਹੋਏ ਸੀਗੇ ਰੋਜ਼ਾ ਸ਼ਰੀਫ। ਇਹ ਬਾਹਰ ਖੜੇ ਕਿਤੇ ਕੋਈ ਗੱਲ ਕਰ ਰਹੇ ਹੋਣੇ ਜਾਂ ਆਪਸ 'ਚ ਇਹਨਾਂ ਕੋਈ ਗਲਤਫਹਿਮੀ ਹੋ ਗਈ। ਹਲੇ ਗੱਲ ਉਹਦੀ ਅਸੀਂ ਮੈਟਰ ਦੀ ਤਫਤੀਸ਼ ਕਰ ਰਹੇ ਹਾਂ। ਪਰ ਜਿਹੜੇ ਉਹ ਲੋਕ ਨਿਹੰਗ ਬਾਣੇ ਦੇ ਵਿੱਚ ਆਏ ਸੀਗੇ, ਉਹ ਤਿੰਨ ਅਸੀਂ ਕੱਲ ਐਫ ਆਈ ਆਰ ਦੇਣ ਤੋਂ ਬਾਅਦ ਉਹਨਾਂ ਨੂੰ ਅਰੈਸਟ ਕਰ ਲਿਆ। ਅਸੀਂ ਐਫ ਆਈ ਆਰ ਨੰਬਰ ਬਾਰਾਂ ਦਿੱਤੀ ਹੈ ਜੀ ਫਤਿਹਗੜ੍ਹ ਸਾਹਿਬ ਥਾਣੇ 'ਚ, ਇੱਕ ਸੌ ਨੌਂ, ਇੱਕ ਸੌ ਪੰਦਰਾਂ ਬੀ ਐਨ ਐਸ ਦੇ ਤਹਿਤ।
ਕਿਹੜਾ ਕਿਹੜਾ ਨੂੰ ਗ੍ਰਿਫਤਾਰ ਕੀਤਾ ਗਿਆ ਮਾਮਲੇ 'ਚ?
ਅਸੀਂ ਜੀ ਹਲੇ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਉਹਨਾਂ ਚੋਂ ਹੈਗੇ ਸਨੀ ਸਿੰਘ ਹੈ, ਇੱਕ ਜੋਬਨਪ੍ਰੀਤ ਸਿੰਘ ਹੈ, ਇੱਕ ਸੁਖਬੀਰ ਸਿੰਘ ਹੈ ਤੇ ਇੱਕ ਉਹਨਾਂ ਨਾਲ ਕੋਈ ਛੋਟਾ ਬੱਚਾ ਵੀ ਸੀਗਾ, ਉਹ ਹਲੇ ਅਣਪਛਾਤਾ ਹੈ। ਸਾਰੇ ਇਨਸੀਡੈਂਟ ਦੀ ਉੱਥੇ ਵੀਡੀਓ ਬਣੀ ਹੈ। ਅਸੀਂ ਵੀਡੀਓ ਦੇਖ ਕੇ ਹੋਰ ਵੀ ਅਸੀਂ ਹਰ ਪੱਖੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਉਹਨਾਂ ਦਾ ਕਾਰਨ ਕੀ ਸੀਗਾ ਲੜਾਈ ਦਾ।
ਕੋਈ ਤੇਜ਼ਧਾਰ ਹਥਿਆਰ ਵੀ ਬਰਾਮਦ ਹੋਏ ਨੇ ਉਹਨਾਂ ਕੋਲੋਂ?
ਤੇਜ਼ਧਾਰ ਹਥਿਆਰ ਤਾਂ ਨਹੀਂ ਹਲੇ ਐਸ ਸੱਚ ਆਪਾਂ ਉਹਨਾਂ ਨੂੰ ਕਹਿ ਸਕਦੇ, ਜਿਵੇਂ ਨਿਹੰਗ ਬਾਣੇ ਦੇ ਵਿੱਚ ਕਈਆਂ ਨੇ ਕੋਈ ਕਿਰਪਾਨ ਜਾਂ ਕੁਛ ਅਸੀਂ ਦੇਖ ਰਹੇ ਹਾਂ। ਉਹ ਸਾਰੀਆਂ ਹਲੇ ਵੀਡੀਓ ਸਾਡੀ ਟੀਮ ਦੇਖ ਰਹੀ ਹੈ ਤੇ ਕਿ ਉਹਨਾਂ ਨੇ ਕਿਸ ਚੀਜ਼ ਨਾਲ ਵਾਰ ਕੀਤਾ।
ਕਿੱਥੋਂ ਦਾ ਸੀਗਾ ਜੀ ਜਿਹਦੀ ਕੁੱਟਮਾਰ ਹੋਈ ਹੈ ਜੀ?
ਜਿਹਦੀ ਕੁੱਟਮਾਰ ਕੀਤੀ ਨਾ, ਬਾਦੀਪੁਰਾ, ਬਾਂਦੀਪੁਰਾ ਜਾਂ ਬਾਦੀਪੁਰਾ ਜੰਮੂ ਕਸ਼ਮੀਰ ਚ, ਉੱਥੋਂ ਦਾ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।